ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੋਧ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘ ਫੌਜਾਂ ਤੇ ਇਹਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਆਦਿ ਨਿਰੰਜਣ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਕਲਗੀਧਰ ਸੁਆਮੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਹਾਜ਼ਰ ਨਾਜ਼ਰ ਸਤਿਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਸ੍ਰੀ ਦਸਮ ਗ੍ਰੰਥ ਜੀ ਮਹਾਰਾਜ, ਸ੍ਰੀ ਸਰਬਲੋਕ ਗ੍ਰੰਥ ਜੀ ਮਹਾਰਾਜ। ਸਤਿਗੁਰਾਂ ਦੀ ਪਾਵਨ ਪਵਿੱਤਰ ਧੁਰ ਕੀ ਬਾਣੀ, ਇਲਾਹੀ ਬਾਣੀ ਨੂੰ ਸਦਾ ਨਮਸਕਾਰ ਹੈ, ਨਮਸਕਾਰ ਹੈ। ਜਿਸ ਸਤਿਗੁਰੂ ਦੀ ਬਾਣੀ ਨੇ ਖਾਲਸਾ ਜੀ ਸਾਨੂੰ ਸੋਝੀ ਦਿੱਤੀ ਹੈ, ਇਸ ਸੰਸਾਰ ਵਿੱਚ ਕਿਵੇਂ ਰਹਿਣਾ ਹੈ, ਕਿਵੇਂ ਜੀਵਨ ਬਤੀਤ ਕਰਨਾ ਹੈ, ਸਾਰਾ ਕੁਝ ਦੱਸਿਆ ਹੈ। ਸੋ ਐਸੇ ਸਤਿਗੁਰਾਂ ਨੂੰ ਸਦਾ ਨਮਸਕਾਰ ਹੈ, ਜਿਨ੍ਹਾਂ ਦਾ ਦਰਸ਼ਨ ਕੀਤਿਆਂ ਖਾਲਸਾ ਜੀ ਹਿਰਦਾ ਜਿਹੜਾ ਹੈ ਉਹ ਠੰਡਾ ਹੋ ਜਾਂਦਾ, ਮਹਾਰਾਜ ਦੀ ਕਿਰਪਾ ਨਾਲ ਸੁਰਤ ਸ਼ਬਦ ਨਾਲ ਮੇਲ ਖਾ ਜਾਂਦੀ ਹੈ। ਐਸੀ ਮਹਾਰਾਜ ਜੀਆਂ ਦੀ ਬਰਕਤ ਹੈ। ਜਿਨ੍ਹਾਂ ਵੀ ਖਾਲਸਾ ਜੀ ਪ੍ਰੇਮੀਆਂ ਨੇ ਇਸ ਬਾਣੀ ਨਾਲ ਚਿੱਤ ਜੋੜਿਆ ਹੈ, ਉਹ ਵਾਹਿਗੁਰੂ ਅਕਾਲ ਪੁਰਖ ਮਹਾਰਾਜ ਜੀਆਂ ਦੇ ਦਰ ਤੇ ਪ੍ਰਵਾਨ ਹੋ ਗਏ ਹਨ। ਸੋ ਇਹ ਮਹਾਨ ਸ਼ਹੀਦ ਜਿਨ੍ਹਾਂ ਨੂੰ ਆਪਾਂ ਯਾਦ ਕਰਦੇ ਹਾਂ, ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਬਾਬਾ ਨੋਧ ਸਿੰਘ ਸਾਹਿਬ ਜੀ। ਖਾਲਸਾ ਜੀ ਇਹ ਮਹਾਨ ਸ਼ਹੀਦ ਜਿਹੜੇ ਨੇ, ਇਹ ਵੀ ਇਹ ਬਾਣੀ ਦਾ ਜਾਪ ਕਰ ਕਰਕੇ ਸ਼ਹੀਦਾਂ ਦੀ ਪਦਵੀ ਨੂੰ ਪ੍ਰਾਪਤ ਹੋਏ ਹਨ। ਸੋ ਇਹ ਬਾਣੀ ਐਸੀ ਹੈ, ਇਹ ਐਸੀ ਇਲਾਹੀ ਹੈ, ਜੋ ਜੋ ਖਾਲਸਾ ਜੀ ਕਿਸੇ ਦੀ ਇੱਛਾ ਹੁੰਦੀ ਹੈ, ਤਿਉਂ ਤਿਉਂ ਉਹਦੀਆਂ ਇੱਛਾਵਾਂ ਨੂੰ ਪੂਰੀਆਂ ਕਰਦੀ ਹੈ। ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਜੋ ਜੋ ਖਾਲਸਾ ਜੀ ਆਪਣੇ ਸਤਿਗੁਰਾਂ ਤੋਂ ਮੰਗੀਏ, ਉਹੀ ਉਹੀ ਕੁਛ ਪ੍ਰਾਪਤ ਹੋ ਜਾਂਦਾ ਹੈ। ਸੋ ਮਹਾਰਾਜ ਦੀਨ ਦੁਨੀ ਦੇ ਮਾਲਕ ਸਮਰੱਥ ਸਤਿਗੁਰੂ, ਜਿਨ੍ਹਾਂ ਦੀ ਚਰਨ ਸ਼ਰਨ ਵਿੱਚ ਖਾਲਸਾ ਜੀ ਸਭੇ ਹੀ ਸੁੱਖ ਹਨ, ਸਾਰੇ ਹੀ ਪਦਾਰਥ ਹਨ। ਕਿਵੇਂ ਲੈਣੇ ਹਨ ਖਾਲਸਾ ਜੀ, ਇਹ ਬਾਣੀ ਵਿੱਚੋਂ ਹੀ ਪਤਾ ਲੱਗਦਾ। ਸੋ ਸਤਿਗੁਰੂ ਮਹਾਰਾਜ ਸਮਝਾਉਣਾ ਕਰਦੇ ਕਿ ਇਹ ਸੰਸਾਰ ਜਿਹੜਾ ਹੈ ਖਾਲਸਾ ਜੀ, ਇਹ ਨਾਸ਼ਵੰਤ ਜਿਹੜੇ ਪਦਾਰਥ ਹਨ ਉਹਨਾਂ ਨਾਲ ਭਰਿਆ ਹੋਇਆ ਹੈ। ਇਹ ਜਿਹੜੀ ਮਾਇਆ ਹੈ ਖਾਲਸਾ ਜੀ, ਇਹ ਨਾਗਣੀ ਰੂਪ ਹੈ। ਮਹਾਰਾਜ ਕਹਿੰਦੇ ਮਾਇਆ ਹੋਈ ਨਾਗਣੀ ਜਗਤ ਰਹੀ ਲਪਟਾਏ, ਜੋ ਇਸ ਕੀ ਸੇਵਾ ਕਰੇ ਤਿਸ ਹੀ ਕੋ ਫਿਰ ਖਾਏ। ਇਹ ਖਾਲਸਾ ਜੀ ਮਾਇਆ ਜਿਹੜੀ ਹੈ ਨਾਗਣੀ ਹੈ ਤੇ ਇਹ ਸਾਰੇ ਜਗਤ ਨੂੰ ਖਾ ਰਹੀ ਹੈ। ਤੇ ਮਹਾਰਾਜ ਕਹਿੰਦੇ ਜਿਹੜਾ ਕੋਈ ਇਹਦੀ ਸੇਵਾ ਕਰਦਾ ਹੈ ਉਹਨੂੰ ਇਹ ਦਬਲ ਲੈਂਦੀ ਹੈ, ਉਹਨੂੰ ਇਹ ਖਾ ਜਾਂਦੀ ਹੈ। ਸੋ ਇਸੇ ਪ੍ਰਕਾਰ ਖਾਲਸਾ ਜੀ ਆਪਣਾ ਚਿੱਤ ਜਿਹੜਾ ਹੈ ਉਹ ਪਰਮੇਸ਼ਰ ਅਕਾਲ ਪੁਰਖ ਵੱਲ, ਜਿਹੜਾ ਮਾਇਆ ਦਾ ਪਤੀ ਹੈ, ਜਿਹਨੇ ਮਾਇਆ ਪੈਦਾ ਕੀਤੀ ਹੈ, ਉਹਦੇ ਵੱਲ ਚਿੱਤ ਰੱਖਣਾ ਹੈ। ਫਿਰ ਖਾਲਸਾ ਜੀ ਸੰਸਾਰ ਵਿੱਚ ਆਉਣਾ ਸਫਲਾ ਹੈ, ਨਹੀਂ ਤੇ ਸੰਸਾਰ ਜਿਹੜਾ ਖਾਲਸਾ ਜੀ ਇਹ ਸੁਪਨੇ ਦੀ ਨਿਆਈ ਹੈ। ਸੋ ਖਾਲਸਾ ਜੀ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਕਿ ਭਾਈ ਇਹ ਸੰਸਾਰ ਜਿਹੜਾ ਹੈ ਇੱਥੇ ਕੋਈ ਠਹਿਰਦਾ ਨਹੀਂ, ਕੋਈ ਠਹਿਰ ਨਹੀਂ ਸਕਦਾ। ਕੋਈ ਇਹੋ ਜਿਹਾ ਅਜਿਹਾ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਕੋਈ ਅਜਿਹਾ ਜੀਵ ਨਹੀਂ ਹੈ ਜਿਹੜਾ ਸਦਾ ਥਿਰ ਹੋਵੇ। ਸੋ ਮਹਾਰਾਜ ਜੀ ਇਹ ਪਾਵਨ ਪਵਿੱਤਰ ਸੋਝੀ ਵੀ ਖਾਲਸਾ ਜੀ ਬਾਣੀ ਵਿੱਚ ਬਖਸ਼ਿਸ਼ ਕਰਦੇ ਕਿ ਐਸੋ ਇਹੋ ਸੰਸਾਰ ਪੇਖਣਾ ਰਹਿਣ ਨਾ ਕੋਊ ਪਈ ਹੈ ਰੇ। ਮਹਾਰਾਜ ਕਹਿੰਦੇ ਜਿਹੜਾ ਸਾਰਾ ਸੰਸਾਰ ਨਜ਼ਰੀ ਆ ਰਿਹਾ, ਇਹਦੇ ਵਿੱਚੋਂ ਕੋਈ ਵੀ ਐਸਾ ਜੀਵ ਜੰਤੂ ਨਹੀਂ ਜਿਹੜਾ ਸਦਾ ਥਿਰ ਹੈ।
ਸਾਰਿਆਂ ਨੂੰ ਖਾਲਸਾ ਜੀ ਮੌਤ ਨੇ ਆ ਕੇ ਘੇਰ ਲੈਣਾ ਹੈ, ਸਾਰਿਆਂ ਨੂੰ ਹੀ ਫੜ ਲੈਣਾ ਹੈ। ਸੋ ਸਤਿਗੁਰੂ ਮਹਾਰਾਜ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਵੀ ਕਹਿੰਦੇ ਨੇ, ਜਿਉ ਸੁਪਨਾ ਅਰ ਪੇਖਣਾ ਐਸੇ ਜੱਗ ਕੋ ਜਾਣ। ਜਿਵੇਂ ਖਾਲਸਾ ਜੀ ਸੁਪਨਾ ਵੇਖ ਲਿਆ ਤੇ ਸੰਸਾਰ ਨੂੰ ਵੇਖ ਲਿਆ ਇੱਕ ਬਰਾਬਰ ਹੈ। ਮਹਾਰਾਜ ਕਹਿੰਦੇ ਐਵੇਂ ਕਰਕੇ ਹੀ ਸੰਸਾਰ ਨੂੰ ਜਾਣ, ਜਿਵੇਂ ਮਨੁੱਖ ਸੁਪਨੇ ਵਿੱਚ ਖਾਲਸਾ ਜੀ ਰਾਜਾ ਬਣਿਆ ਹੁੰਦਾ ਤੇ ਰਾਜਾ ਕੰਗਾਲ ਬਣਿਆ ਹੁੰਦਾ। ਉਹ ਸੁਪਨਾ ਹੁਣ ਜਿਵੇਂ ਉੱਠਦਾ ਤੇ ਫਿਰ ਕਹਿੰਦਾ ਉਹ ਮਣਾ ਇਹ ਤੇ ਸੁਪਨਾ ਸੀ। ਇਸੇ ਪ੍ਰਕਾਰ ਹੀ ਇਹ ਸੰਸਾਰ ਹੈ। ਜਿਸ ਵੇਲੇ ਖਾਲਸਾ ਜੀ ਇਹ ਰੂਹ ਨੇ, ਇਹ ਆਤਮਾ ਨੇ ਸਰੀਰ ਨੂੰ ਛੱਡਣਾ, ਵਿਛੋੜਾ ਪੈਣਾ, ਉਸ ਵੇਲੇ ਖਾਲਸਾ ਜੀ ਇਹ ਆਤਮਾ ਨੂੰ ਪਤਾ ਚੱਲਣਾ ਕਿ ਮਣਾ ਮੈਂ ਤਾਂ ਸੁਪਨਾ ਹੀ ਦੇਖ ਰਹੀ ਸਾਂ, ਇਹ ਤਾਂ ਸੰਸਾਰ ਜਿਹੜਾ ਝੂਠਾ ਹੀ ਸੀ। ਸੋ ਇਸੇ ਕਰਕੇ ਬਾਣੀ ਸਾਨੂੰ ਸੋਝੀ ਦਿੰਦੀ ਹੈ। ਮਹਾਰਾਜ ਕਹਿੰਦੇ ਸਿੱਧੇ ਰਸਤੇ ਤੁਰੇ ਚੱਲੋ, ਵਾਹਿਗੁਰੂ ਵਾਹਿਗੁਰੂ ਕਰੀ ਜਾਓ, ਕਿਉਂਕਿ ਉਸ ਅਕਾਲ ਪੁਰਖ ਤੋਂ ਬਿਨਾਂ ਹੋਰ ਕੋਈ ਰੱਖਣ ਵਾਲਾ ਨਹੀਂ। ਕਿਉਂਕਿ ਕੁਰਾਹੇ ਪੈਣ ਦਾ ਖਾਲਸਾ ਜੀ ਜਿਹੜਾ ਰਸਤਾ ਹੈ ਬਹੁਤ ਖਤਰੇ ਵਾਲਾ ਹੈ, ਬਹੁਤ ਮਾੜਾ ਹੈ। ਕਹਿੰਦੇ ਸੂਧੇ ਸੂਧੇ ਰੇਂਗ ਚਲੋ ਤੁਮ, ਨਤਰੁ ਕੋ ਧੱਕਾ ਦੇਵਈ ਹੈ ਰੇ। ਕਹਿੰਦੇ ਕੋਈ ਭਾਈ ਤੂੰ ਸਿੱਧੇ ਹੋ ਕੇ ਆਪਣੇ ਰਸਤੇ ਤੇ ਤੁਰਿਆ ਚੱਲ, ਕਿਉਂਕਿ ਇਹ ਜਿਹੜਾ ਦੁਰਮਤ ਵਾਲਾ ਹੈ ਜਾਂ ਖਾਲਸਾ ਜੀ ਕੁਰਾਹੇ ਪੈਣ ਵਾਲਾ ਰਸਤਾ ਹੈ ਬਹੁਤ ਮਾੜਾ ਹੈ, ਬਹੁਤ ਡਾਢਾ ਹੈ। ਇਹ ਧੱਕਾ ਜਿਹੜਾ ਹੈ ਫਿਰ ਨਰਕਾਂ ਨੂੰ ਧੱਕ ਦਿੰਦਾ। ਸੋ ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਭਾਈ ਆਪਣੀ ਮੌਤ ਨੂੰ ਯਾਦ ਰੱਖ, ਆਪਣੇ ਮੌਤ ਦਾ ਖਿਆਲ ਰੱਖ, ਕਿਉਂਕਿ ਇਹ ਬਾਣੀ ਖਾਲਸਾ ਜੀ ਸਾਰੇ ਪਦਾਰਥ ਦਿੰਦੀ ਹੈ, ਜਿੱਥੇ ਇਹ ਵੀ ਹੈ ਕਿ ਸਾਨੂੰ ਜਿਹੜੀ ਅਮਰ ਮ- ਜਿਹੜੀ ਪਦਵੀ ਹੈ, ਮੁਕਤੀ ਪਦ ਪ੍ਰਾਪਤ ਹੋ ਜਾਂਦਾ। ਮਹਾਰਾਜ ਕਹਿੰਦੇ ਇਹ ਮਤ ਜਾਣ ਕਿ ਤੂੰ ਅਜੇ ਬੱਚਾ ਹੈ ਜਾਂ ਜਵਾਨ ਹੋਵੇਂਗਾ ਜਾਂ ਬੁੱਢਾ ਹੋਵੇਂਗਾ। ਮਹਾਰਾਜ ਬਾਣੀ ਵਿੱਚ ਬਚਨ ਕਰਦੇ, ਕਹਿੰਦੇ ਬਾਰੇ ਬੂਢੇ ਤਰੁਣਾ ਭਈਆ ਸਭ ਹੂੰ ਜਮ ਲੈ ਜਈ ਹੈ ਰੇ। ਕਹਿੰਦੇ ਜਾਂ ਤਾਂ ਕੋਈ ਬੱਚੇ ਹਨ ਜਾਂ ਬੁੱਢੇ ਹਨ ਜਾਂ ਜਿਹੜੇ ਸਾਰੇ ਜਵਾਨ ਹਨ, ਕਹਿੰਦੇ ਸਾਰੇ ਜਿਹੜੇ ਆ ਇਹਨਾਂ ਨੂੰ ਮੌਤ ਨੇ ਲੈ ਜਾਣਾ, ਇੱਕ ਦਿਨ ਇੱਥੋਂ ਤੁਰ ਪੈਣਾ। ਸੋ ਇਸੇ ਕਰਕੇ ਖਾਲਸਾ ਜੀ ਸਤਿਗੁਰੂ ਮਹਾਰਾਜ ਬਾਣੀ ਵਿੱਚ ਹੋਰ ਵੀ ਬੇਅੰਤ ਬਚਨ ਕਰਦੇ। ਪੰਜਵੇਂ ਪਾਤਸ਼ਾਹ ਮਹਾਰਾਜ ਵੀ ਬਚਨ ਕਰਦੇ ਕਿ ਨਹਿ ਬਾਰਕ ਨਹਿ ਜੋਬਨ ਨਹਿ ਬਿਰਥੀ ਕਛ ਬੰਧ, ਉਹ ਬੇਰਾ ਨਹਿ ਬੁੱਝੀਐ ਜਬ ਆਏ ਪਰੇ ਜਮ ਫੰਦ। ਕਹਿੰਦੇ ਉਹ ਵੇਲਾ ਨਹੀਂ ਕਿਸੇ ਨੂੰ ਪਤਾ, ਉਹ ਵੇਲੇ ਨੂੰ ਨਹੀਂ ਕੋਈ ਫੜ ਸਕਦਾ ਜਿਸ ਵੇਲੇ ਖਾਲਸਾ ਜੀ ਜਮਾਂ ਦੀ ਮਾਰ ਪੈ ਜਾਣੀ ਹੈ। ਸੋ ਸਤਿਗੁਰੂ ਮਹਾਰਾਜ ਕਹਿੰਦੇ ਭਾਈ ਇਹ ਮਤ ਜਾਣ ਕੇ ਮੈਂ ਬੱਚਾ ਹਾਂ ਤੇ ਜਵਾਨ ਹੋਵਾਂਗਾ ਤਾਂ ਨਾਮ ਜਪਾਂਗਾ, ਤੇ ਜਵਾਨ ਇਹ ਨਾ ਸੋਚੇ ਕਿ ਮੈਂ ਬੁੱਢਾ ਹੋਵਾਂਗਾ ਤੇ ਨਾਮ ਜਪਾਂਗਾ, ਕਿਉਂਕਿ ਮਹਾਰਾਜ ਕਹਿੰਦੇ ਉਸ ਵੇਲੇ ਜਪਿਆ ਨਹੀਂ ਜਾਣਾ। ਸੋ ਇਹ ਖਾਲਸਾ ਜੀ ਜਿਹੜਾ ਮਾਨੁਸ ਬਪੁਰਾ ਮੂਸਾ ਕੀਨੋ ਮੀਚ ਬਿਲਈਆ ਖਈ ਹੈ ਰੇ। ਕਹਿੰਦੇ ਇਹ ਜਿਹੜਾ ਵਿਚਾਰਾ ਬੰਦਾ ਹੈ ਗਰੀਬ, ਇਹ ਚੂਹੇ ਦੀ ਨਿਆਈ ਮਹਾਰਾਜ ਨੇ ਪੈਦਾ ਕੀਤਾ ਹੈ, ਤੇ ਜਿਹੜੀ ਮੌਤ ਹੈ ਖਾਲਸਾ ਜੀ ਉਹ ਬਿੱਲੀ ਦੀ ਨਿਆਈ ਹੈ, ਤੇ ਬਿੱਲੀ ਤੋਂ ਕਦੇ ਚੂਹਾ ਬਚਦਾ ਨਹੀਂ। ਇਸੇ ਪ੍ਰਕਾਰ ਜੀਵ ਜਿਹੜਾ ਹੈ ਮੌਤ ਕੋਲੋਂ ਕਦੇ ਬਚਦਾ ਨਹੀਂ। ਸੋ ਸਤਿਗੁਰੂ ਮਹਾਰਾਜ ਦੀਨ ਦੁਨੀ ਦੇ ਮਾਲਕ ਸਾਨੂੰ ਖਾਲਸਾ ਜੀ ਸਮਝਾਉਣਾ ਕਰਦੇ ਆ। ਸੋ ਆਪਾਂ ਜੇ ਸਮਝੀਏ ਹੀ ਨਾ, ਹੁਣ ਜੇ ਕੋਈ ਕਵੇ ਮੈਂ ਧਨਾਢ ਹਾਂ ਜਾਂ ਮੈਂ ਵੱਡਾ ਹਾਂ, ਮੈਂ ਰਾਜਾ ਹਾਂ, ਤੇ ਸਤਿਗੁਰ ਕਹਿੰਦੇ ਰਾਜਾ ਪਰਜਾ ਸਮ ਕਰ ਮਾਰੈ ਐਸੋ ਕਾਲ ਬਿਡਾਨੀ ਰੇ। ਕਹਿੰਦੇ ਮੌਤ ਐਸੀ ਵੱਡੀ ਡਾਢੀ ਹੈ ਕਿ ਇਹ ਰਾਜੇ ਨੂੰ ਤੇ ਪਰਜਾ ਨੂੰ ਇੱਕ ਸਮਾਨ ਕਰਕੇ ਜਾਣਦੀ ਹੈ, ਕਿਸੇ ਪ੍ਰਕਾਰ ਛੱਡਦੀ ਨਹੀਂ।
ਚਾਹੇ ਕੋਈ ਰਾਜਾ ਹੋਵੇ ਉਹਨੂੰ ਵੀ ਦਬਲ ਲੈਂਦੀ ਹੈ, ਚਾਹੇ ਕੋਈ ਪਰਜਾ ਦਾ ਗਰੀਬ ਜੀਵ ਹੋਵੇ ਉਹਨੂੰ ਵੀ ਦਬਲ ਲੈਂਦੀ ਹੈ। ਸੋ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਇਹਦੇ ਲਈ ਇਹ ਵੀ ਨਹੀਂ ਕਿ ਤੂੰ ਕੋਈ ਪੈਸੇ ਵਾਲਾ ਹੈ ਕਿ ਜਾਂ ਕੋਈ ਗਰੀਬ ਹੈ। ਧਨਵੰਤਾ ਅਰ ਨਿਰਧਨ ਮਨਈ ਤਾ ਕੀ ਕਛੂ ਨਾ ਕਾਨੀ ਰੇ। ਚਾਹੇ ਕੋਈ ਅਮੀਰ ਹੋਵੇ ਚਾਹੇ ਕੋਈ ਗਰੀਬ ਹੋਵੇ, ਇਹ ਮੌਤ ਨਾ ਤੇ ਗਬੀ- ਗਰੀਬ ਦੀ ਗੱਲ ਸੁਣਦੀ ਹੈ ਤੇ ਨਾ ਅਮੀਰ ਦੀ ਸੁਣਦੀ ਹੈ। ਇਹਨੇ ਖਾਲਸਾ ਜੀ ਆ ਕੇ ਜਿਹੜਾ ਫੜ ਹੀ ਲੈਣਾ ਹੈ, ਤੇ ਜਦੋਂ ਚੋਟੀ ਫੜ ਲੈਂਦੀ ਹੈ, ਕੇਸਾਂ ਤੋਂ ਫੜ ਲੈਂਦੀ ਹੈ, ਫਿਰ ਖਾਲਸਾ ਜੀ ਪ੍ਰਾਣਾਂ ਨੂੰ ਜਿਹੜਾ ਕੱਢ ਕੇ ਅਗਾਂਹ ਚਲੀ ਜਾਂਦੀ ਹੈ। ਸੋ ਇਸ ਕਰਕੇ ਮਹਾਰਾਜ ਕਹਿੰਦੇ ਭਾਈ ਇਹ ਸੰਸਾਰ ਜਿਹੜਾ ਹੈ ਇਹਨੂੰ ਸੁਪਨਾ ਕਰਕੇ ਜਾਣੋ। ਤੇ ਖਾਲਸਾ ਜੀ ਸਤਿਗੁਰੂ ਮਹਾਰਾਜ ਕਹਿੰਦੇ ਜਿਹੜਾ ਨਾਮ ਜਪਦਾ ਮਨੁੱਖ, ਜਿਹੜੇ ਜੀਵ ਗੁਰਮੁਖ ਹਨ, ਸੰਗਤ ਕਰਦੇ ਹਨ ਸਾਧੂ ਦੀ, ਸੋ ਸਤਿਗੁਰਾਂ ਦੀ ਬਾਣੀ ਵਿੱਚ ਚਿੱਤ ਜੋੜਦੇ, ਉਹਨਾਂ ਦੀ ਮਹਾਰਾਜ ਕਹਿੰਦੇ ਹਰ ਕੇ ਸੇਵਕ ਜੋ ਹਰ ਭਾਏ ਤਿਨ ਕੀ ਕਥਾ ਨਿਰਾਰੀ ਰੇ। ਜਿਹੜੇ ਭਾਈ ਵਾਹਿਗੁਰੂ ਜੀ ਨੂੰ ਚੰਗੇ ਲੱਗਦੇ ਹਨ ਤੇ ਵਾਹਿਗੁਰੂ ਜੀ ਦੇ ਦਾਸ ਹੋ ਜਾਂਦੇ ਹਨ, ਉਹਨਾਂ ਦਾ ਫਿਰ ਜਿਹੜਾ ਜੀਵਨ ਹੈ ਖਾਲਸਾ ਜੀ ਅਨੋਖਾ ਹੁੰਦਾ, ਚੜ੍ਹਦੀ ਕਲਾ ਵਾਲਾ ਹੁੰਦਾ। ਆਵੇ ਨਾ ਜਾਹੇ ਨਾ ਕਬਹੂ ਮਰਤੇ ਪਾਰ ਬ੍ਰਹਮ ਸ਼ਿੰਗਾਰੀ ਰੇ। ਉਹ ਫਿਰ ਨਾ ਤੇ ਖਾਲਸਾ ਜੀ ਧਰਤੀ ਵਿੱਚ ਆਉਂਦੇ ਨੇ, ਗਰਭ ਵਿੱਚ ਆਉਂਦੇ ਨੇ, ਤੇ ਨਾ ਫਿਰ ਧਰਤੀ ਤੋਂ ਜਾਂਦੇ ਹੀ ਨੇ। ਜਿਵੇਂ ਬਾਬਾ ਦੀਪ ਸਿੰਘ ਸਾਹਿਬ ਜੀ ਵਰਗੇ ਸੂਰਮੇ ਨਾ ਤੇ ਖਾਲਸਾ ਜੀ ਇਹ ਜੰਮਣ ਵਿੱਚ ਹਨ ਤੇ ਨਾ ਮਰਨ ਵਿੱਚ ਹਨ, ਇਹ ਸਦਾ ਥਿਰ ਹਨ, ਜਿੱਥੇ ਵੀ ਕੋਈ ਇਹਨਾਂ ਨੂੰ ਯਾਦ ਕਰਦਾ ਉੱਥੇ ਹਾਜ਼ਰ ਹੋ ਜਾਂਦੇ। ਸੋ ਐਸੀਆਂ ਖਾਲਸਾ ਜੀ ਇਹ ਖੇਡਾਂ ਕਲਗੀਧਰ ਸੁਆਮੀ ਮਹਾਰਾਜ ਜੀਆਂ ਦੇ ਪੰਥ ਨੇ ਕੀਤੀਆਂ ਹਨ। ਸੋ ਸਤਿਗੁਰੂ ਮਹਾਰਾਜ ਕਹਿੰਦੇ ਪੁੱਤਰ ਕਲੱਤਰ ਲక్ష్ਮੀ ਮਾਇਆ ਇਹ ਤਜੋ ਜੀ ਜਾਨੀ ਰੇ। ਇਹ ਜਿਹੜਾ ਭਾਈ ਆਪਣੇ ਚਿੱਤ ਵਿੱਚ ਤੂੰ ਮਾਣ ਕੀਤਾ, ਮੋਹ ਪਾਇਆ ਹੋਇਆ ਆਪਣੇ ਪੁੱਤਰ ਨਾਲ, ਆਪਣੀ ਪਤਨੀ ਨਾਲ ਤੇ ਧਨ ਦੌਲਤ ਨਾਲ, ਜਿਹੜਾ ਘਰ ਤੇਰਾ ਘਰ ਹੈ, ਮਹਿਲ ਮਾੜੀਆਂ ਹਨ ਜਾਂ ਜ਼ਮੀਨ ਹੈ, ਜਾਇਦਾਦ ਹੈ, ਮਹਾਰਾਜ ਕਹਿੰਦੇ ਇਹਨੇ ਸਾਰਿਆਂ ਨੂੰ ਆਪਣੇ ਜੀਅ ਵਿੱਚੋਂ ਬਾਹਰ ਕੱਢ, ਇਹਨਾਂ ਦਾ ਮੋਹ ਛੱਡ। ਕਹਿਤ ਕਬੀਰ ਸੁਨੋ ਰੇ ਸੰਤੋ ਮਿਲਹਿ ਸਾਰੰਗ ਪਾਣੀ ਰੇ। ਜਦੋਂ ਤੂੰ ਮੋਹ ਛੱਡ ਦੇਂਗਾ ਉਸ ਵੇਲੇ ਭਗਤ ਜੀ ਭਗਤ ਬਾਬਾ ਕਬੀਰ ਸਾਹਿਬ ਜੀ ਮਹਾਰਾਜ ਕਹਿੰਦੇ ਉਸੇ ਵੇਲੇ ਤੈਨੂੰ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜਿਹੜਾ ਹੈ, ਇਹ ਧਰਤੀ ਨੂੰ ਥੰਮਣ ਵਾਲਾ ਹੈ, ਧਰਤੀ ਨੂੰ ਰੱਖਣ ਵਾਲਾ ਜਿਹੜਾ ਸੁਆਮੀ ਹੈ ਕਰਤਾ ਪੁਰਖ, ਉਹ ਤੈਨੂੰ ਨਜ਼ਰੀਂ ਆ ਜਾਵੇਗਾ, ਤੈਨੂੰ ਮਿਲ ਪਵੇਗਾ। ਸੋ ਸਤਿਗੁਰ ਤੇ ਖਾਲਸਾ ਜੀ ਸਾਨੂੰ ਆਵਾਜ਼ਾਂ ਮਾਰ-ਮਾਰ ਕਰ ਕਹਿ ਰਹੇ ਕਿ ਕਿਵੇਂ ਭਾਈ ਸਾਡਾ ਸੰਸਾਰ ਵਿੱਚੋਂ ਜਿਹੜਾ ਤਰਨਾ ਹੋਵੇਗਾ, ਪਰ ਆਪਾਂ ਕੀ ਕਰੀਏ, ਆਪਾਂ ਨੂੰ ਸਮਝ ਨਹੀਂ ਆਉਂਦੀ, ਸੁਮੱਤ ਨਹੀਂ ਆਉਂਦੀ, ਤੇ ਆਪਾਂ ਭੁੱਲ ਭੁੱਲ ਕੇ ਖਾਲਸਾ ਜੀ ਜਾਣ ਬੁੱਝ ਕੇ ਕਈ ਵਾਰ ਉਹੋ ਜਿਹੇ ਔਗਣ ਕਰਦੇ ਹਾਂ ਜਿਹਦੇ ਕਰਕੇ ਸਾਡੇ ਜਮਾਂ ਦੀ ਜਿਹੜੀ ਫਾਂਸੀ ਹੈ ਸਾਡੇ ਗਲ ਪੈਂਦੀ ਹੈ। ਸੋ ਦੀਨ ਦੁਨੀ ਦੇ ਪਾਤਸ਼ਾਹ ਸਮਰੱਥ ਸਤਿਗੁਰੂ ਕਲਗੀਧਰ ਸੁਆਮੀ ਜੀ ਸਾਨੂੰ ਖਾਲਸਾ ਜੀ ਸਮਝਾਉਂਦੇ ਨੇ, ਸਤਿਗੁਰਾਂ ਦੀ ਪਾਵਨ ਪਵਿੱਤਰ ਧੁਰ ਕੀ ਬਾਣੀ ਸਾਨੂੰ ਸਮਝਾਉਂਦੀ ਹੈ, ਪਰ ਖਾਲਸਾ ਜੀ ਅਫਸੋਸ ਹੈ ਸਾਨੂੰ ਸਮਝ ਨਹੀਂ ਆਉਂਦੀ। ਜਿਵੇਂ ਜਵਾਨ ਪੁੱਤ ਹੋਵੇ ਤੇ ਉਹਨੂੰ ਮਾਪਿਆਂ ਦੀਆਂ ਗੱਲਾਂ ਟਿੱਚ ਜਾਣ ਲੱਗਦੀਆਂ, ਤੇ ਜਾਂ ਖਾਲਸਾ ਜੀ ਕੋਈ ਵਿਦਿਆਰਥੀ ਹੋਵੇ ਤੇ ਉਹਨੂੰ ਟੀਚਰਾਂ ਦੀਆਂ ਜਿਹੜੀਆਂ ਗੱਲਾਂ ਹਨ ਉਹ ਤੁੱਛ ਮਾਤਰ ਲੱਗਦੀਆਂ। ਇਸੇ ਪ੍ਰਕਾਰ ਹੀ ਇਹ ਸੰਸਾਰ ਹੈ, ਇਹ ਸਾਧੂਆਂ ਦੀਆਂ ਗੱਲਾਂ, ਇਹ ਸਤਿਗੁਰਾਂ ਦੀਆਂ ਗੱਲਾਂ ਜੋ ਮਹਾਰਾਜ ਜੀਆਂ ਨੇ ਸਾਨੂੰ ਦੱਸੀਆਂ, ਇਹ ਖਾਲਸਾ ਜੀ ਸਾਨੂੰ ਤੁੱਛ ਮਾਤਰ ਲੱਗਦੀਆਂ ਕਿਉਂਕਿ ਸਾਡੇ ਨਾਲ ਹੋਈਆਂ ਨਹੀਂ ਹੁੰਦੀਆਂ।
ਤੇ ਸਾਡੇ ਸੰਸਾਰ ਵਿੱਚ ਇਹ ਖਾਲਸਾ ਜੀ ਰੀਤੀ ਹੈ, ਜਿੰਨਾ ਚਿਰ ਹੱਡ ਉੱਤੇ ਸਰੀਰ ਉੱਤੇ ਬੀਤੇ ਨਾ, ਓਨਾ ਚਿਰ ਖਾਲਸਾ ਜੀ ਵਿਸ਼ਵਾਸ ਨਹੀਂ ਆਉਂਦਾ। ਸੋ ਸਤਿਗੁਰੂ ਕਲਗੀਧਰ ਸੁਆਮੀ ਮਹਾਰਾਜ ਮਿਹਰਾਂ ਕਰਨ, ਸਾਨੂੰ ਸੁਮੱਤ ਆ ਜਾਵੇ, ਮਹਾਰਾਜ ਸਾਨੂੰ ਆਪਣੇ ਚਰਨਾਂ ਕਮਲਾਂ ਦਾ ਪ੍ਰੇਮ ਬਖਸ਼ ਦੇਣ। ਆਓ ਖਾਲਸਾ ਜੀ, ਧੰਨ ਬਾਬਾ ਦੀਪ ਸਿੰਘ ਸਾਹਿਬ ਦੀ ਕਿਰਪਾ ਸਦਕਾ, ਬਾਬਾ ਨੋਧ ਸਿੰਘ ਸਾਹਿਬ ਦੀ ਮਿਹਰ ਸਦਕਾ ਜੋ ਹੱਡ ਬੀਤੀ ਆਈ ਹੈ, ਆਓ ਆਪਾਂ ਸਰਵਣ ਕਰੀਏ। ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰਾਂ ਦੀ ਮਿਹਰ ਸਦਕਾ ਖਾਲਸਾ ਜੀ ਇਹ ਵੀਰ ਨੇ ਸੁਣਾਉਣਾ ਕੀਤੀ ਹੈ, ਕਿਉਂਕਿ ਵੀਰ ਖਾਲਸਾ ਜੀ ਕੈਨੇਡਾ ਦੀ ਧਰਤੀ ਤੇ ਹੈ ਤੇ ਕਿਵੇਂ ਬਾਬਾ ਦੀਪ ਸਿੰਘ ਸਾਹਿਬ ਦੇ ਚਰਨਾਂ ਵਿੱਚ ਅਰਦਾਸ ਕੀਤੀ ਤੇ ਉਹ ਪੂਰੀ ਹੋਈ। ਵੀਰ ਦੱਸਦਾ ਕਿ ਮੈਨੂੰ ਕੋਈ ਬਹੁਤਾ ਜ਼ਿਆਦਾ ਪਤਾ ਨਹੀਂ ਸੀ ਬਾਬਾ ਦੀਪ ਸਿੰਘ ਸਾਹਿਬ ਬਾਰੇ, ਕਿਸੇ ਪ੍ਰਕਾਰ ਕੋਈ ਨੌਲੇਜ ਨਹੀਂ ਸੀ। ਬਾਬਾ ਨੋਧ ਸਿੰਘ ਸਾਹਿਬ ਦਾ ਤੇ ਮੈਂ ਕਦੇ ਨਾਮ ਹੀ ਨਹੀਂ ਸੀ ਸੁਣਿਆ। ਤੇ ਵੀਰ ਦੱਸਦਾ ਕਿ ਮੈਨੂੰ ਨਾ ਇੱਥੇ ਆਏ ਨੂੰ ਕੁਝ ਚਾਰ ਕੁ ਸਾਲ ਹੋ ਗਏ ਨੇ ਤੇ ਪਹਿਲਾਂ ਪਹਿਲਾਂ ਮੈਨੂੰ ਕੰਮ ਮਿਲਿਆ, ਉਸ ਤੋਂ ਬਾਅਦ ਕੰਮ ਮਿਲਣਾ ਬੰਦ ਹੋ ਗਿਆ ਤੇ ਮੈਂ ਪਿੰਡੋਂ ਪੈਸੇ ਮੰਗਵਾਉਂਦਾ ਰਿਹਾ। ਚਲੋ ਪਿੱਛੇ ਫੈਮਿਲੀ ਭੇਜਦੀ ਰਹੀ, ਜਿੰਨੇ ਜੋਗੀ ਸੀ ਉਹਨਾਂ ਨੇ ਭੇਜੇ, ਤੇ ਮੈਨੂੰ ਇੱਥੇ ਕੋਈ ਕੰਮ ਸਹੀ ਤਰੀਕੇ ਨਾਲ ਨਹੀਂ ਸੀ ਮਿਲਦਾ। ਤੇ ਮੇਰੇ ਨਾਲ ਇੱਥੇ ਬੰਦਿਆਂ ਨੇ, ਦੋਵਾਂ ਤਿੰਨਾਂ ਬੰਦਿਆਂ ਨੇ ਧੋਖਾ ਵੀ ਕੀਤਾ, ਉੱਥੇ ਮੇਰੇ ਪੈਸੇ ਵੀ ਖਰਾਬ ਹੋ ਗਏ। ਇਸੇ ਪ੍ਰਕਾਰ ਮੇਰਾ ਇੱਥੇ ਮਨ ਟੁੱਟ ਗਿਆ ਸੀ, ਕੋਈ ਜਿਹੜਾ ਚੰਗਾ ਮੇਰਾ ਮਿੱਤਰ ਸੀ ਉਹ ਵੀ ਮੇਰੇ ਨਾਲ ਧੋਖਾ ਕਰ ਗਿਆ। ਤੇ ਇਸ ਕਰਕੇ ਮੇਰਾ ਜਿਹੜਾ ਮਨ ਸੀ ਉਹ ਬਿਲਕੁਲ ਟੁੱਟਿਆ ਹੋਇਆ ਸੀ ਤੇ ਕੰਮ ਕੋਈ ਮਿਲਦਾ ਨਹੀਂ ਸੀ, ਕੰਮ ਕਰਨ ਨੂੰ ਚਿੱਤ ਨਹੀਂ ਸੀ ਕਰਦਾ। ਤੇ ਜੇ ਮਿਲਦਾ ਸੀ ਤੇ ਉਹ ਜੇ ਇੱਕ ਦਿਨ ਜਾਂਦਾ ਸਾਂ, ਦੂਜੇ ਦਿਨ ਜਵਾਬ ਦੇ ਦਿੰਦੇ ਸੀ। ਇੱਦਾਂ ਦੇ ਹਾਲਾਤ ਸਨ। ਬਹੁਤ ਔਖਾ ਸਮਾਂ ਇੱਥੇ ਕੈਨੇਡਾ ਦੀ ਧਰਤੀ ਧਰਤੀ ਤੇ ਕੱਢਿਆ। ਸੋ ਇਸ ਕਰਕੇ ਉਹ ਵੀਰ ਦੱਸਦਾ ਹੈ ਕਿ ਮੈਨੂੰ ਨਾ ਇੱਕ ਦਿਨ ਮੈਂ ਅਚਾਨਕ ਬੈਠਿਆਂ ਬੈਠਿਆਂ ਨਾ ਫੋਨ ਦੇਖਦਾ ਸਾਂ ਤੇ ਉੱਥੇ ਖਾਲਸਾ ਜੀ ਦਾਸਰੇ ਦੀ ਕੋਈ ਵੀਡੀਓ ਸੀ। ਹੁਣ ਮਹਾਰਾਜ ਦੀ ਕਿਰਪਾ ਸਦਕਾ ਆਪ ਸੰਗਤਾਂ ਨੇ ਪ੍ਰੇਮ ਕੀਤਾ ਤੇ ਖਾਲਸਾ ਜੀ ਮਹਾਰਾਜ ਦੀ ਕਿਰਪਾ ਸਦਕਾ ਬਹੁਤ ਸੰਗਤਾਂ ਇਸ ਚੈਨਲ ਨੂੰ ਸੁਣਦੀਆਂ। ਸੋ ਇਹ ਸਤਿਗੁਰਾਂ ਦਾ ਬਣਾਇਆ ਹੋਇਆ ਹੀ ਆ, ਸਤਿਗੁਰਾਂ ਨੇ ਮਿਹਰ ਕੀਤੀ ਹੈ। ਦਾਸ ਦਾ ਇਹਦੇ ਵਿੱਚ ਕੋਈ ਖਾਲਸਾ ਜੀ ਖਾਸ ਯੋਗਦਾਨ ਨਹੀਂ। ਸਤਿਗੁਰੂ ਹੀ ਬੁਲਾਉਂਦੇ ਨੇ, ਸਤਿਗੁਰੂ ਹੀ ਖਾਲਸਾ ਜੀ ਇਹ ਹੱਡ ਬੀਤੀਆਂ ਪਹੁੰਚਾਉਂਦੇ ਨੇ ਤੇ ਆਪਾਂ ਸਰਵਣ ਕਰਕੇ ਬੋਲ ਦਿੰਦੇ ਆ। ਇਹ ਸਾਰਾ ਕੁਝ ਕੀਤਾ ਕਰਾਇਆ ਜੋ ਅਕਾਲ ਪੁਰਖ ਵਾਹਿਗੁਰੂ ਜੀ ਦਾ ਹੋ ਰਿਹਾ। ਸੋ ਉਹ ਵੀਰ ਕੋ ਖਾਲਸਾ ਜੀ ਕੋਈ ਆਨੇ ਬਹਾਨੇ ਕਰਕੇ ਹੱਡ ਬੀਤੀ ਪਹੁੰਚੀ ਤੇ ਉਹ ਖਾਲਸਾ ਜੀ ਹੱਡ ਬੀਤੀ ਨਾ ਖਾਸ ਕਰਕੇ ਬਹੁਤ ਜ਼ਿਆਦਾ ਚੱਲੀ, ਜਿਹਦੇ ਵਿੱਚ ਕਿਹਾ ਸੀ ਵੀ ਪੰਜ ਚੁਪਹਿਰੇ ਕੱਟਣ ਤੇ ਵੀ ਜੇ ਕਾਰਜ ਨਹੀਂ ਹੋਇਆ ਤੇ ਫਿਰ ਕਿਵੇਂ ਕਿਵੇਂ ਪਰਮੇਸ਼ਰ ਨੇ ਰਾਹ ਵਿਖਾਇਆ, ਐਵੇਂ ਦਾ ਕੋਈ ਉਹਦਾ ਥੰਬਨੇਲ ਟਾਈਟਲ ਸੀ। ਉਹ ਵੀਰ ਨੇ ਖਾਲਸਾ ਜੀ ਕਿਤੇ ਉਹ ਸਰਵਣ ਕੀਤੀ ਤੇ ਇੱਕ ਹੱਡ ਬੀਤੀ ਆਪਾਂ ਸੁਣਾਈ ਸੀ ਬਹੁਤ ਸਮਾਂ ਪਹਿਲਾਂ ਵੀ ਇੱਕ ਪਰਿਵਾਰ ਸੀ, ਦੋਨੋਂ ਮਿੱਤਰ ਸੀ ਜਿਨ੍ਹਾਂ ਨੇ ਆਪਣਾ ਕੰਮਕਾਜ ਖੋਲ੍ਹਿਆ ਸੀ, ਇੱਕ ਦੁਕਾਨ ਤੋਂ ਦੋ ਦੁਕਾਨਾਂ, ਦੋ ਤੋਂ ਤਿੰਨ ਦੁਕਾਨਾਂ, ਇੱਦਾਂ ਮਹਾਰਾਜ ਦੀ ਕਿਰਪਾ ਸਦਕਾ ਕੋਈ ਡੇਢ ਸਾਲ ਪੁਰਾਣੀ। ਉਹ ਉਹਨੇ ਸੁਣੀ ਤੇ ਖਾਲਸਾ ਜੀ ਉਹਦਾ ਹੌਸਲਾ ਵੱਝਾ। ਤੇ ਇੱਕ ਹੱਡ ਬੀਤੀ ਉਹਨੇ ਸ਼ਹੀਦੀ ਦੇਗ ਵਾਲੀ ਸੁਣੀ ਤੇ ਉਹਨੇ ਨਾ ਉੱਥੋਂ ਨੰਬਰ ਲੈ ਕੇ, ਪਹਿਲੀਆਂ ਖਾਲਸਾ ਜੀ ਹੱਡ ਬੀਤੀਆਂ ਵਿੱਚ ਦਾਸ ਦਾ ਨੰਬਰ ਨਹੀਂ ਹੈ ਤੇ ਨਵੀਆਂ ਦੇ ਵਿੱਚ ਹੈ। ਸੋ ਉੱਥੋਂ ਨੰਬਰ ਲੈ ਕੇ ਤੇ ਉਹਨੇ ਮੈਸੇਜ ਕੀਤਾ ਤੇ ਮਹਾਰਾਜ ਦੀ ਕਿਰਪਾ ਸਦਕਾ ਖਾਲਸਾ ਜੀ ਕੋਈ ਅੱਠ ਕੁ ਮਹੀਨੇ ਪਹਿਲਾਂ ਦੀ ਗੱਲ ਹੈ ਕਿ ਮੈਨੂੰ ਫੋਨ ਮੈਸੇਜ ਉਹਦੇ ਵੀਰ ਦੇ ਆਏ ਸੀ ਤੇ ਮੈਂ ਉਹਨਾਂ ਨਾਲ ਗੱਲ ਕੀਤੀ ਸੀ। ਮੈਨੂੰ ਕਹਿੰਦੇ ਵੀ ਮੈਨੂੰ ਇੱਥੇ ਕੰਮ ਕਾਜ ਨਹੀਂ ਮਿਲਦਾ।
ਤੇ ਜੇ ਤੁਸੀਂ ਮੇਰੀ ਸ਼ਹੀਦੀ ਦੇਗ ਕਰਵਾ ਦਿਓ, ਤੁਸੀਂ ਕਹਿੰਦੇ ਹੋ ਸ਼ਹੀਦੀ ਦੇਗ ਕਰਾਉਣ ਨਾਲ ਬੜੀ ਕਿਰਪਾ ਵਰਤਦੀ ਹੈ ਵੀ ਸਤਿਗੁਰੂ ਜੀ ਬੜੇ ਕਾਰਜ ਰਾਸ ਕਰਦੇ ਆ, ਤੇ ਜੇ ਤੁਸੀਂ ਮੇਰੀ ਵੀ ਸ਼ਹੀਦੀ ਦੇਗ ਕਰਵਾ ਦਿਓ। ਤੇ ਦਾਸ ਨੇ ਉਹਨਾਂ ਨੂੰ ਕਿਹਾ ਸੀ ਵੀ ਭਾਈ ਤੁਸੀਂ ਅਰਦਾਸ ਲਿਖ ਕੇ ਭੇਜ ਦਿਓ, ਆਪਣਾ ਨਾਮ ਲਿਖ ਕੇ ਭੇਜ ਦਿਓ ਤੇ ਭੇਟਾ ਭੇਜ ਦਿਓ। ਤੇ ਖਾਲਸਾ ਜੀ ਉਹਨਾਂ ਨੇ ਗਿਆਰਾਂ ਸੌ ਰੁਪਈਆ ਮੈਨੂੰ ਭੇਜਿਆ ਸੀ, ਮੈਨੂੰ ਯਾਦ ਹੈ ਉਸ ਵੀਰ ਦਾ। ਤੇ ਉਹਨੇ ਮਹਾਰਾਜ ਦੀ ਕਿਰਪਾ ਸਦਕਾ ਹੱਡ ਬੀਤੀ ਭੇਜੀ ਤੇ ਉਹਨੇ ਮੈਨੂੰ ਕਿਹਾ ਵੀ ਤੁਸੀਂ ਇਹ ਕਰਾ ਦਿਓ। ਤੇ ਮੈਂ ਉਹਨਾਂ ਨੂੰ ਕਿਹਾ ਸੀ ਵੀਰ ਜੀ ਵੀ ਤੁਸੀਂ ਦੋ ਸੌ ਰੁਪਈਆ ਮੈਨੂੰ ਹੋਰ ਪਾ ਦਿਓ, ਮੈਂ ਧੰਨ ਬਾਬਾ ਦੀਪ ਸਿੰਘ ਸਾਹਿਬ ਦੇ ਸਥਾਨੇ ਤੇ ਟਾਹਲਾ ਸਾਹਿਬ ਤੇ ਬਾਬਾ ਨੋਧ ਸਿੰਘ ਸਾਹਿਬ ਦੇ ਸਥਾਨੇ ਦੋਵਾਂ ਤੇ ਕਰਾਊਂਗਾ। ਤੇ ਉਹਨਾਂ ਨੇ ਮੈਨੂੰ ਫਿਰ ਭੇਜ ਦਿੱਤੇ ਸੀ। ਤੇ ਮਹਾਰਾਜ ਦੀ ਕਿਰਪਾ ਸਦਕਾ ਦਾਸ ਨੇ ਨਾ ਖਾਲਸਾ ਜੀ ਹੱਡ ਬੀਤੀ ਜਿਹੜੀ ਉਹ ਵੀਰ ਦੀ ਜਿਹੜੀ ਅਰਦਾਸ ਸੀਗੀ, ਉਹ ਜਿਹੜਾ ਹੱਡ ਬੀਤੀ ਸੁਣਾ ਰਿਹਾ, ਉਹਦੀ ਅਰਦਾਸ ਖਾਲਸਾ ਜੀ ਬਾਬਾ ਨੋਧ ਸਿੰਘ ਸਾਹਿਬ ਦੇ ਸਥਾਨੇ ਤੇ ਕਰਾਈ ਤੇ ਟਾਹਲਾ ਸਾਹਿਬ ਕਰਵਾਈ। ਤੇ ਮਹਾਰਾਜ ਦੀ ਕਿਰਪਾ ਸਦਕਾ ਉਸ ਤੋਂ ਬਾਅਦ ਨਾ ਮਹਾਰਾਜ ਦੀ ਐਸੀ ਕਿਰਪਾ ਹੋਈ, ਉਹ ਵੀਰ ਦੱਸਦਾ ਕਿ ਮੈਨੂੰ ਤੀਜੇ ਦਿਨ ਕੰਮ ਮਿਲ ਗਿਆ ਸੀ। ਜਦੋਂ ਤੁਸੀਂ ਸ਼ਹੀਦੀ ਦੇਗ ਕਰਵਾ ਕੇ ਦਾਸ ਪਰਚੀਆਂ ਪਾ ਦਿੰਦਾ ਕਈ ਵਾਰ, ਤੇ ਖਾਲਸਾ ਜੀ ਉਹ ਪਰਚੀਆਂ ਪਾਉਣ ਤੋਂ ਤੀਜੇ ਦਿਨ ਬਾਅਦ ਵੀਰ ਕਹਿੰਦਾ ਸੀ ਵੀ ਮੈਨੂੰ ਕੰਮ ਮਿਲ ਗਿਆ ਸੀ, ਪਰ ਖਾਲਸਾ ਜੀ ਉਹ ਪਿਛਲੇ ਪੰਜ ਮਹੀਨੇ ਤੋਂ ਛੇ ਮਹੀਨੇ ਤੋਂ ਮੇਰੇ ਨਾਲ ਕੰਟੈਕਟ ਵਿੱਚ ਨਹੀਂ ਸੀਗਾ। ਤੇ ਉਹਨਾਂ ਦਾ ਮੈਸੇਜ ਮੈਨੂੰ ਕੁਝ ਪੰਦਰਾਂ ਦਿਨ ਪਹਿਲਾਂ ਆਇਆ ਸੀਗਾ ਵੀ ਮੈਨੂੰ ਵੀਰ ਜੀ ਵੀ ਤੁਸੀਂ ਮਾਫ ਕਰਿਓ ਵੀ ਮੈਨੂੰ ਕੰਮਕਾਜ ਵੀ ਐਸਾ ਮਿਲ ਗਿਆ ਤੇ ਮੇਰੇ ਕੋਲ ਉਸ ਤੋਂ ਬਾਅਦ ਤੁਹਾਡੇ ਨਾਲ ਗੱਲ ਹੀ ਨਹੀਂ ਹੋਈ। ਤੇ ਹੁਣ ਉਹਨੇ ਖਾਲਸਾ ਜੀ ਪੰਦਰਾਂ ਦਿਨ ਪਹਿਲਾਂ ਸ਼ੁਕਰਾਨੇ ਵਾਸਤੇ ਸ਼ਹੀਦੀ ਦੇਗ ਕਰਵਾਉਣ ਦੀ ਕਿਹਾ ਸੀ, ਨਾਲੇ ਉਹਨੇ ਹੱਡ ਬੀਤੀ ਸੁਣਾਈ। ਕਹਿੰਦੇ ਐਸੀ ਮਹਾਰਾਜ ਦੀ ਕਿਰਪਾ ਹੋਈ, ਮੈਨੂੰ ਕੰਮ ਮਿਲਿਆ, ਚਲੋ ਕੰਮ ਤੇ ਭਾਰਾ ਸੀ ਤੇ ਕੰਮ ਮਿਲਿਆ। ਉਸ ਤੋਂ ਬਾਅਦ ਮੈਂ ਬਾਬਾ ਦੀਪ ਸਿੰਘ ਸਾਹਿਬ ਨੂੰ ਯਾਦ ਕਰਦੇ ਰਹਿਣਾ, ਬਾਬਾ ਦੀਪ ਸਿੰਘ ਸਾਹਿਬ ਜੀ ਕਿਰਪਾ ਕਰੋ ਮੈਨੂੰ ਕੰਮ ਮਿਲ ਜੇ। ਮੈਂ ਅਰਦਾਸ ਕਰਕੇ ਜਾਣਾ, ਸਵੇਰੇ ਉੱਠ ਕੇ ਜਪਜੀ ਸਾਹਿਬ ਦਾ ਪਾਠ ਕਰਨਾ, ਹੌਲੀ ਹੌਲੀ ਲਗਨ ਲੱਗਦੀ ਗਈ, ਤੁਹਾਡੀਆਂ ਵੀਡੀਓ ਸੁਣਦਾ ਗਿਆ ਤੇ ਉੱਥੋਂ ਮੈਨੂੰ ਪਤਾ ਲੱਗਾ ਵੀ ਅੰਮ੍ਰਿਤ ਵੇਲੇ ਪੰਜ ਬਾਣੀਆਂ ਦੇ ਜਾਪ ਕਰੀਦੇ, ਫਿਰ ਚੁਪਹਿਰਾ ਸਾਹਿਬ ਦੀ ਸੇਵਾ ਨਿਭਾਉਂਦਾ ਗਿਆ। ਕਹਿੰਦਾ ਫਿਰ ਐਸੀ ਕਿਰਪਾ ਹੋਈ ਸਤਿਗੁਰਾਂ ਦੀ, ਇੱਕ ਸਟੋਰ ਵਿੱਚ ਮੈਨੂੰ ਕੰਮ ਮਿਲ ਗਿਆ। ਕਹਿੰਦਾ ਵੀ ਉੱਥੇ ਮੈਂ ਕੋਈ ਕੰਮ ਨਹੀਂ ਕਰਦਾ, ਵੀ ਐਸੀ ਮਹਾਰਾਜ ਦੀ ਕਿਰਪਾ, ਕਥਾ ਸੁਣਦਾ ਰਹਿਣਾ ਜਾਂ ਨਾਮ ਜਪਦਾ ਰਹਿਣਾ, ਤੇ ਐਸੀ ਸਤਿਗੁਰਾਂ ਦੀ ਕਿਰਪਾ ਕੰਮ ਮਿਲ ਗਿਆ ਤੇ ਸਤਿਗੁਰਾਂ ਦੀ ਮਿਹਰ ਹੋ ਗਈ ਤੇ ਉੱਥੇ ਪੈਸੇ ਵੀ ਚੰਗੇ ਸੀ। ਤੇ ਵੀਰ ਕਹਿੰਦਾ ਵੀ ਮੇਰੇ ਕੋਲ ਪਤਾ ਨਹੀਂ ਕਿਉਂ ਤੁਹਾਡੇ ਨਾਲ ਗੱਲ ਹੀ ਨਹੀਂ ਹੋਈ। ਤੇ ਖਾਲਸਾ ਜੀ ਪੰਦਰਾਂ ਵੀਹ ਦਿਨ ਪਹਿਲਾਂ ਵੀਰ ਨੇ ਮੈਸੇਜ ਕੀਤਾ ਤੇ ਆਪਣੀ ਹੱਡ ਬੀਤੀ ਸੁਣਾਈ ਕਿ ਐਸੀ ਬਾਬਾ ਦੀਪ ਸਿੰਘ ਸਾਹਿਬ ਨੇ ਕਿਰਪਾ ਕੀਤੀ, ਜਦੋਂ ਸ਼ਹੀਦੀ ਦੇਗ ਕਰਵਾਉਣ ਤੋਂ ਤੀਜੇ ਦਿਨ ਬਾਅਦ ਖਾਲਸਾ ਜੀ ਵੀਰ ਨੂੰ ਕਾਰਜ ਮਿਲ ਗਿਆ। ਤੇ ਹੁਣ ਨਾ ਉਹਨੇ ਹੱਡ ਬੀਤੀ ਇਸ ਕਰਕੇ ਸੁਣਾਈ ਕਿਉਂਕਿ ਪੰਦਰਾਂ ਕੁ ਵੀਹ ਦਿਨ ਪਹਿਲਾਂ ਨਾ ਵੀਰ ਨੇ ਕਿਹਾ ਕਿ ਮੇਰੀ ਨਾ ਇੱਕ ਤੁਸੀਂ ਜਿਹੜੀ ਸ਼ਹੀਦੀ ਦੇਗ ਆ ਬਾਬਾ ਨੋਧ ਸਿੰਘ ਸਾਹਿਬ ਦੇ ਸਥਾਨੇ ਤੇ ਕਰਵਾ ਦਿਓ ਕਿ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ, ਮੈਂ ਨਾ ਕਿਸੇ ਬੰਦੇ ਕੋਲੋਂ ਪੈਸੇ ਲੈਣੇ ਆ, ਉਹ ਮੈਨੂੰ ਮਿਲ ਜੇ। ਉਹਨਾਂ ਨੇ ਇਦਾਂ ਕਰਕੇ ਮੈਨੂੰ ਅਰਦਾਸ ਭੇਜੀ ਤੇ ਖਾਲਸਾ ਜੀ ਮਹਾਰਾਜ ਦੀ ਕਿਰਪਾ ਸਦਕਾ ਕੁਦਰਤੀ ਦਾਸ ਉਸ ਦਿਨ ਉੱਥੇ ਸੀ ਜਦੋਂ ਮੈਂ ਉਹਦੀ ਅਰਦਾਸ ਪੜ੍ਹੀ, ਤੇ ਮੈਂ ਉੱਥੋਂ ਪਰਚੀ ਲੈ ਕੇ ਤੇ ਸ਼ਹੀਦੀ ਦੇਗ ਲੈ ਕੇ ਰਸਤ ਤੇ ਉੱਥੇ ਬਾਬਾ ਨੋਧ ਸਿੰਘ ਸਾਹਿਬ ਦੇ ਸਥਾਨੇ ਤੇ ਦੇ ਦਿੱਤੀ। ਤੇ ਮਹਾਰਾਜ ਦੀ ਐਸੀ ਕਿਰਪਾ ਹੋਈ ਤੇ ਖਾਲਸਾ ਜੀ ਉਹ ਜਿਹੜੇ ਪੈਸੇ ਸੀ ਉਹਦੇ ਕਾਫੀ ਸਮੇਂ ਦੇ ਫਸੇ ਸੀ ਉੱਥੇ, ਤੇ ਮੈਂ ਜਦੋਂ ਅਰਦਾਸ ਮਹਾਰਾਜ ਦੇ ਚਰਨਾਂ ਵਿੱਚ ਕਰਵਾਈ, ਸਤਿਗੁਰਾਂ ਨੇ ਮਿਹਰਾਂ ਕੀਤੀਆਂ ਤੇ ਉਹ ਵੀਰ ਦੀ ਤੀਜੇ ਦਿਨ ਖਾਲਸਾ ਜੀ ਉਹ ਬੰਦੇ ਕੋਲੋਂ ਉਹਨੂੰ ਪੈਸੇ ਮਿਲ ਮਿਲ ਗਏ ਸੀ, ਬਿਨਾਂ ਕਿਸੇ ਝਗੜੇ ਤੋਂ, ਬਿਨਾਂ ਕਿਸੇ ਬੋਲ ਚਾਲ ਤੋਂ।
ਤੇ ਇਹ ਇਦਾਂ ਮਿਲੀ। ਵੇਖੋ ਬਾਬਾ ਦੀਪ ਸਿੰਘ ਸਾਹਿਬ ਨੇ ਕਿਵੇਂ ਖੇਡ ਵਰਤਾਈ। ਖਾਲਸਾ ਜੀ, ਜਿਹੜਾ ਉਹ ਗੱਡੀ ਚਲਾਉਂਦਾ ਸੀ, ਕੋਈ ਮਿੱਤਰ ਸੀ ਇਹਦਾ ਕਿ ਉੱਥੇ ਇਹਦੇ ਨਾਲ ਕਮਰੇ ਵਿੱਚ ਰਹਿੰਦਾ ਸੀ, ਉਹ ਗੱਡੀ ਚਲਾਉਂਦਾ ਸੀ ਉਹ ਤੇ ਉਹ ਜਿਹਦੇ ਕੋਲੋਂ ਪੈਸੇ ਲੈਣੇ ਸੀ ਉਹ ਇੱਕ ਦੂਜੇ ਦੇ ਰਿਸ਼ਤੇਦਾਰ ਨਿਕਲੇ। ਤੇ ਉਹ ਵੀਰ ਨੇ ਵੇਖੋ ਬਾਬਾ ਦੀਪ ਸਿੰਘ ਸਾਹਿਬ ਨੇ ਕਿਰਪਾ ਕੀਤੀ, ਸਬੱਬ ਬਣ ਕੇ ਉਹਦੇ ਪੈਸੇ ਮੁੜਾ ਦਿੱਤੇ। ਤੇ ਉਹ ਐਸਾ ਉਹਦਾ ਭਰੋਸਾ ਬਣਿਆ। ਤੇ ਫਿਰ ਇਸ ਕਰਕੇ ਖਾਲਸਾ ਜੀ ਦਾਸ ਤੁਹਾਨੂੰ ਉਹਦੀ ਹੱਡ ਬੀਤੀ ਸੁਣਾ ਰਿਹਾ ਕਿ ਪਹਿਲਾਂ ਵੀ ਉਹਨੂੰ ਬਾਬਾ ਦੀਪ ਸਿੰਘ ਸਾਹਿਬ ਨੇ ਕੰਮ ਦਿੱਤਾ, ਬਾਬਾ ਨੋਹ ਸਿੰਘ ਸਾਹਿਬ ਦੀ ਮਿਹਰ ਹੋਈ, ਬਾਅਦ ਵਿੱਚ ਉਹਦੇ ਫਸੇ ਹੋਏ ਪੈਸੇ ਸੀ ਉਹ ਵੀ ਖਾਲਸਾ ਜੀ ਬਾਬਾ ਦੀਪ ਸਿੰਘ ਸਾਹਿਬ, ਬਾਬਾ ਨੋਹ ਸਿੰਘ ਸਾਹਿਬ ਦੀ ਮਿਹਰ ਕਿਰਪਾ ਸਦਕਾ ਜਿਹੜੇ ਆ ਉਹਨੂੰ ਪ੍ਰਾਪਤ ਹੋਏ। ਸੋ ਸਤਿਗੁਰਾਂ ਦੀ ਰਹਿਮਤ ਹੋਈ। ਸੋ ਸਤਿਗੁਰ ਸਦਾ ਸਹਾਈ ਹੁੰਦੇ ਖਾਲਸਾ ਜੀ। ਜਦੋਂ ਮਹਾਰਾਜ ਦੇ ਚਰਨਾਂ ਵਿੱਚ ਆਪਾਂ ਅਰਦਾਸ ਕਰਦੇ ਹਾਂ ਜੁੜ ਕੇ, ਸਤਿਗੁਰਾਂ ਦਾ ਓਟ ਆਸਰਾ ਤੱਕਦੇ ਹਾਂ ਤੇ ਸਤਿਗੁਰ ਫਿਰ ਖਾਲਸਾ ਜੀ ਨਜ਼ਰੋਂ ਨਜ਼ਰ ਨਿਹਾਲ ਕਰਦੇ। ਸੋ ਆਪਾਂ ਪ੍ਰੇਮ ਕਰੀਏ, ਨਾਮ ਜਪੀਏ, ਸਤਿਗੁਰ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ। ਮਹਾਰਾਜ ਦੀਨ ਦੁਨੀ ਦੇ ਮਾਲਕ, ਦੀਨ ਦੁਨੀ ਦੇ ਪਾਤਸ਼ਾਹ ਜੀ, ਜਿਨ੍ਹਾਂ ਨੇ ਖਾਲਸਾ ਜੀ ਇਹ ਸੇਵਾ ਲਾਈ ਹੈ, ਮਹਾਰਾਜ ਐਵੇਂ ਹੀ ਸੇਵਾ ਲੈਂਦੇ ਰਹਿਣ। ਬਾਕੀ ਖਾਲਸਾ ਜੀ ਜੇ ਕਿਸੇ ਦਾ ਕੋਈ ਪ੍ਰਸ਼ਨ ਹੁੰਦਾ ਕਿਸੇ ਪ੍ਰਕਾਰ, ਉਹ ਜ਼ਰੂਰ ਤੁਸੀਂ ਕਮੈਂਟ ਵਿੱਚ ਕਰ ਦਿਆ ਕਰੋ, ਮੈਂ ਜ਼ਰੂਰ ਉਹ ਪੜ੍ਹ ਕੇ ਤੇ ਤੁਹਾਨੂੰ ਉਹਦਾ ਜਵਾਬ ਦਿਆ ਕਰਾਂਗਾ। ਮਹਾਰਾਜ ਕਿਰਪਾ ਕਰਨ, ਸਤਿਗੁਰੂ ਦਇਆ ਕਰਨ। ਬਾਕੀ ਖਾਲਸਾ ਜੀ ਕੱਲ੍ਹ ਨੂੰ ਸਤਿਗੁਰਾਂ ਦੀ ਕਿਰਪਾ ਸਦਕਾ, ਧੰਨ ਸੁਆਮੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀ ਮਿਹਰ ਕਿਰਪਾ ਸਦਕਾ ਖਾਲਸਾ ਜੀ ਸਤਿਗੁਰਾਂ ਨੇ ਕੱਲ੍ਹ ਘਰ ਵਿੱਚ ਆਉਣਾ, ਦਾਸ ਦੇ ਗ੍ਰਹਿ ਵਿਖੇ ਆਉਣਾ। ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਬਾਣੀ ਦਾ ਅਖੰਡ ਜਾਪ ਹੈ ਖਾਲਸਾ ਜੀ। ਤਿੰਨ ਦਿਨ ਸੇਵਾ ਵਿੱਚ ਮਹਾਰਾਜ ਨੇ ਸੇਵਾ ਵਿੱਚ ਰੱਖਣਾ। ਸੋ ਸਤਿਗੁਰੂ ਦਇਆ ਕਰਨ, ਆਪਾਂ ਸੇਵਾ ਵੀ ਕਰਨੀ ਹੈ ਤੇ ਮੈਂ ਕੋਸ਼ਿਸ਼ ਕਰਾਂਗਾ ਵੀ ਹੱਡ ਬੀਤੀਆਂ ਬੋਲ ਕੇ ਜ਼ਰੂਰ ਪਾਵਾਂ। ਜੇ ਨਾ ਪਾਈਆਂ ਗਈਆਂ ਤੇ ਭਾਈ ਉਹਦੇ ਵਾਸਤੇ ਮਾਫੀ ਹੈ। ਤੇ ਜਿਨ੍ਹਾਂ ਦੀਆਂ ਅਰਦਾਸਾਂ ਨੇ ਖਾਲਸਾ ਜੀ, ਉਹ ਦਾਸ ਚੌਵੀ ਤਰੀਕ ਨੂੰ ਕਰਾਵੇਗਾ। ਜੇ ਹੋ ਸਕਿਆ ਤੇ ਮੈਂ ਕਰਾ ਦੇਵਾਂਗਾ, ਜੇ ਨਾ ਹੋ ਸਕਿਆ ਤੇ ਖਾਲਸਾ ਜੀ ਚੌਵੀ ਤਰੀਕ ਨੂੰ, ਤੇਈ ਤਰੀਕ ਨੂੰ ਬਾਬਾ ਜੀ ਬਾਬਾ ਨੂਰ ਸਿੰਘ ਸਾਹਿਬ ਜੀ ਮਹਾਰਾਜ ਜੀਆਂ ਦੇ ਸਥਾਨ ਤੇ ਉਹਨਾਂ ਦਾ ਖਾਲਸਾ ਜੀ ਜੋੜ ਮੇਲਾ। ਉੱਥੇ ਜਿਹੜੀਆਂ ਸੰਗਤਾਂ ਜਾ ਸਕਦੀਆਂ ਜ਼ਰੂਰ ਜਾ ਕੇ ਨਤਮਸਤਕ ਹੋਵੋ। ਜੇ ਕੋਈ ਸੇਵਾ ਕਰਨੀ ਚਾਹੁੰਦਾ ਜਾ ਕੇ ਸੇਵਾ ਕਰੇ। ਸੋ ਇਸੇ ਕਰਕੇ ਭਾਈ ਆਪਾਂ ਵੀ ਤਿੰਨ ਕੁ ਦਿਨ ਬਿਜ਼ੀ ਹਾਂ, ਕੱਲ੍ਹ ਨੂੰ ਆਰੰਭ ਹੋਣਾ, ਇੱਕੀ ਤੇ ਬਾਈ ਨੂੰ ਭੋਗ ਨੇ। ਸਤਿਗੁਰਾਂ ਦੀ ਕਿਰਪਾ ਸਦਕਾ ਫੌਜ ਨੇ ਘਰ ਆਉਣਾ ਤੇ ਜੇ ਨਾ ਪਾਈਆਂ ਗਈਆਂ ਹੱਡ ਬੀਤੀਆਂ ਤੇ ਉਹਦੇ ਵਾਸਤੇ ਮਾਫੀ ਹੈ। ਬਾਕੀ ਸਤਿਗੁਰੂ ਦੀਨ ਦੁਨੀ ਦੇ ਮਾਲਕ ਸਮਰੱਥ ਸਭ ਕੁਝ ਕਰਵਾਉਣ ਹਾਰ ਹੈ ਤੇ ਜੇ ਪਾ ਦਿੱਤੀਆਂ ਤੇ ਬਹੁਤ ਚੜ੍ਹਦੀ ਕਲਾ। ਸੋ ਸਤਿਗੁਰੂ ਮਿਹਰਾਂ ਕਰਨ, ਸਾਰਿਆਂ ਨੂੰ ਚੜ੍ਹਦੀ ਕਲਾ ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰੂ ਬਖਸ਼ਣ। ਤੇ ਖਾਲਸਾ ਜੀ ਜਿਨ੍ਹਾਂ ਦੀਆਂ ਕਈਆਂ ਨੇ ਮੇਰੇ ਕੋਲ ਰਿਪਲਾਈ ਨਹੀਂ ਹੋਏ, ਜਿਹੜੇ ਕਈਆਂ ਨੇ ਕਿਹਾ ਸੀ ਘੋੜਿਆਂ ਦੀ ਸੇਵਾ ਵਾਸਤੇ ਜਾਂ ਕਈਆਂ ਨੇ ਬਸਤਰਾਂ ਦੀ ਸੇਵਾ, ਦਾਸ ਨੇ ਲਗਭਗ ਸਾਰਿਆਂ ਦੀਆਂ ਅਰਦਾਸਾਂ ਕਰਵਾ ਦਿੱਤੀਆਂ। ਜਿਨ੍ਹਾਂ ਨੇ ਜੋ ਜੋ ਵੀ ਸੇਵਾ ਕਹੀ ਸੀ ਖਾਲਸਾ ਜੀ, ਉਹ ਸਾਰੀ ਸਾਰੀ ਸੇਵਾ ਦਾਸ ਨਿਭਾ ਦਿੰਦਾ, ਕਿਸੇ ਦੀ ਬਹੁਤੀ ਪੈਂਡਿੰਗ ਨਹੀਂ ਪਾਉਂਦਾ। ਜਿਹਦੀ ਪੈ ਜਾਵੇ ਉਹਦੇ ਕੋਲੋਂ ਮਾਫੀ ਮੰਗ ਲੈਣਾ। ਤੇ ਕਈਆਂ ਦਾ ਰਿਪਲਾਈ ਨਹੀਂ ਹੋਇਆ, ਜੇ ਕੋਈ ਵੀਡੀਓ ਸੁਣਦਾ ਕਿ ਭਾਈ ਉਹਨਾਂ ਦੀਆਂ ਸਾਰਿਆਂ ਦੀਆਂ ਅਰਦਾਸਾਂ ਬੇਨਤੀਆਂ, ਕਿਸੇ ਦੀ ਹੁਣ ਤੱਕ ਕੋਈ ਪੈਂਡਿੰਗ ਨਹੀਂ ਆ। ਸੋ ਮਹਾਰਾਜ ਕਿਰਪਾ ਕਰਨ, ਸਾਰਿਆਂ ਨੂੰ ਚੜ੍ਹਦੀ ਕਲਾ ਸਤਿਗੁਰੂ ਬਖਸ਼ਣ, ਭੁੱਲਾਂ ਦੀ ਖਾਲਸਾ ਜੀ ਖਿਮਾ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।